ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਮਰਨ ਵਰਤ ਦੇ ਉੱਤੇ ਬੈਠੇ ਨੇ। ਅੱਜ ਤਿਹੱਤਰਵੇਂ ਦਿਨ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ ਤੇ ਜਗਜੀਤ ਸਿੰਘ ਡੱਲੇਵਾਲ ਦੇ ਲਈ ਪੰਜਾਹ ਪਿੰਡਾਂ ਦੇ ਵਿੱਚੋਂ ਕੁਝ ਅਜਿਹਾ ਸਮਾਨ ਆਇਆ ਸੀ, ਜਿਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਭਾਵੁਕ ਹੋ ਕੇ ਲਾਈਵ ਹੋ ਗਏ। ਭਾਵੁਕ ਹੁੰਦਿਆਂ ਹੋਇਆਂ ਲਾਈਵ ਹੋ ਕੇ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਆਖਰ ਕੀ ਕੁਝ ਕਿਹਾ ਗਿਆ, ਤੁਹਾਨੂੰ ਇੱਕ ਵਾਰ ਜਗਜੀਤ ਸਿੰਘ ਡੱਲੇਵਾਲ ਦੀ ਉਹ ਭਾਵੁਕ ਅਪੀਲ ਸੁਣਾ ਦਿੰਦੇ ਹਾਂ।
किसान भाइयों, राम राम, सत श्री अकाल, वाहिगुरु जी का खालसा, वाहिगुरु जी की फतेह। कल हरियाणा के किसान भाइयों ने पूरे हरियाणा के अलग अलग ज़िलों से यहाँ पे हमारे लिए पानी खेतों से लेकर आए हैं और उनका ये बहुत बड़ा उपराला है, जिन्होंने हमारे यहाँ बैठे होने का जिनके ध्यान में लेते हुए हमारे पीने के लिए पानी लेकर आए हैं। मैं उनका ये आभारी हूँ और धन्यवाद करता हूँ सभी हरियाणा के किसानों का। और मैं पूरे देश के किसानों को ये अपील करता हूँ कि भाइयों, बारह तारीख को, बारह फरवरी को यहाँ पे किसान महापंचायत करने का प्रोग्राम दिया गया है। आप सबसे हमारी हाथ जोड़ के विनती है, निवेदन है कि पूरे देश से किसान यहाँ पे पहुँचे। आपके यहाँ पहुँचने से हमें ऊर्जा मिलती है, शक्ति मिलती है, ताकत मिलती है। तो हो सकता है उस ताकत की वजह से भले हमारा शरीर बैठक में जाने में जाने के लिए अभी तैयार नहीं है, लेकिन उस ऊर्जा की वजह से हो सकता है मैं बैठक में शामिल हो पाऊँ या और वहाँ जाकर आपकी बात मजबूती से रख पाएँ। सो यही हमारी आप सबसे विनती है, निवेदन है, पूरी ताकत से आप यहाँ इस किसान महापंचायत में भी शामिल हों। और मैं दोबारा फिर हरियाणा के एक एक किसान जिन्होंने अपने खेतों से पानी यहाँ हमारे लिए लेकर आए हैं, इतना कष्ट उठाया है, सभी का एक एक कदम हमारे लिए हमारे सर माथे है और सबका धन्यवाद करना चाहता हूँ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣਿਆ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਉਹਨਾਂ ਸਾਰਿਆਂ ਦਾ ਧੰਨਵਾਦ ਕੀਤਾ ਗਿਆ ਜਿਹੜੇ ਲੋਕ ਆਪਣੇ ਖੇਤਾਂ ਦੇ ਵਿੱਚੋਂ ਟਿਊਬਲਾਂ ਤੋਂ ਜਗਜੀਤ ਸਿੰਘ ਡੱਲੇਵਾਲ ਦੇ ਲਈ ਪਾਣੀ ਲੈ ਕੇ ਆਏ ਨੇ। ਤਾਂ ਜਗਜੀਤ ਸਿੰਘ ਡੱਲੇਵਾਲ ਖੇਤਾਂ ਦੀ ਲੜਾਈ ਲੜ ਰਹੇ ਨੇ, ਖੇਤੀ ਦੀ ਲੜਾਈ ਲੜ ਰਹੇ ਨੇ, ਅੰਨਦਾਤਾ ਦੀ ਲੜਾਈ ਲੜ ਰਹੇ ਨੇ। ਇਸੇ ਕਰਕੇ ਉਹ ਹੁਣ ਪਿੰਡਾਂ ਦੇ ਵਿੱਚੋਂ ਜੋ ਲੋਕ ਨੇ ਉਹਨਾਂ ਦੇ ਲਈ ਜਲ ਲੈ ਕੇ ਆ ਰਹੇ ਨੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਅੰਨ ਨਹੀਂ ਖਾ ਰਹੇ, ਸਿਰਫ ਪਾਣੀ ਹੀ ਪੀ ਰਹੇ ਨੇ ਤੇ ਮੈਡੀਕਲ ਟ੍ਰੀਟਮੈਂਟ ਦੇ ਸਹਾਰੇ ਹੀ ਜੀ ਰਹੇ ਨੇ। ਤਾਂ ਲੋਕ ਹੁਣ ਜਲ ਲੈ ਕੇ ਆ ਰਹੇ ਨੇ, ਉਹਨਾਂ ਦਾ ਧੰਨਵਾਦ ਕੀਤਾ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ। ਤਾਂ ਦੱਸ ਦਈਏ ਕਿ ਬਾਰਾਂ ਫਰਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ ਵੱਡਾ ਇਕੱਠ ਹੋਣ ਜਾ ਰਿਹਾ, ਮਹਾਪੰਚਾਇਤ ਕੀਤੀ ਜਾ ਰਹੀ ਆ ਸਾਰੇ ਕਿਸਾਨ ਆਗੂਆਂ ਦੇ ਵੱਲੋਂ। ਬਾਕੀ ਦੇ ਕਿਸਾਨਾਂ ਨੂੰ ਜੋ ਹਾਲੇ ਵੀ ਘਰਾਂ ਦੇ ਵਿੱਚ ਨੇ ਤਾਂ ਉਹਨਾਂ ਨੂੰ ਅਪੀਲ ਕੀਤੀ ਆ। ਇਕੱਲੇ ਕਿਸਾਨਾਂ ਨੂੰ ਅਪੀਲ ਨਹੀਂ, ਬਲਕਿ ਇਹ ਇੱਕ ਹਰ ਇੱਕ ਉਸ ਇਨਸਾਨ ਦੇ ਲਈ ਅਪੀਲ ਕੀਤੀ ਆ ਜੋ ਅੰਨ ਖਾਂਦਾ, ਤੇ ਉਹਨਾਂ ਨੂੰ ਅਪੀਲ ਕੀਤੀ ਆ, ਦੁਕਾਨਦਾਰਾਂ ਨੂੰ ਅਪੀਲ ਕੀਤੀ ਆ, ਕਾਰੋਬਾਰੀਆਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਇਸ ਮਹਾਪੰਚਾਇਤ ਦੇ ਵਿੱਚ ਪਹੁੰਚੋ। ਗਿਆਰਾਂ ਤਰੀਕ ਨੂੰ ਰਾਜਸਥਾਨ ਦੇ ਰਤਨਪੁਰਾ ਬਾਰਡਰ ਦੇ ਉੱਤੇ ਮਹਾਪੰਚਾਇਤ ਹੋਣ ਜਾ ਰਹੀ ਆ, ਬਾਰਾਂ ਤਰੀਕ ਨੂੰ ਖਨੌਰੀ ਬਾਰਡਰ ਦੇ ਉੱਤੇ ਮਹਾਪੰਚਾਇਤ ਤੇ ਤੇਰਾਂ ਤਰੀਕ ਨੂੰ, ਤੇਰਾਂ ਫਰਵਰੀ ਨੂੰ, ਕਿਉਂਕਿ ਇੱਕ ਸਾਲ ਪੂਰਾ ਹੋ ਜਾਵੇਗਾ ਕਿਸਾਨੀ ਅੰਦੋਲਨ ਦੋ ਨੂੰ ਚੱਲਦਿਆਂ, ਸ਼ੰਭੂ ਬਾਰਡਰ ਦੇ ਉੱਤੇ ਤੇਰਾਂ ਫਰਵਰੀ ਨੂੰ ਵੱਡਾ ਇਕੱਠ ਕਰਨ ਦੀ ਅਪੀਲ ਕੀਤੀ ਗਈ ਆ। ਚੌਦਾਂ ਫਰਵਰੀ ਨੂੰ ਜਿਹੜੀ ਕਿਸਾਨਾਂ ਦੇ ਨਾਲ ਕੇਂਦਰ ਦੀ ਮੀਟਿੰਗ ਹੋਣ ਵਾਲੀ ਆ। ਤਾਂ ਲਗਾਤਾਰ ਚਾਰ ਦਿਨ ਜਿਹੜੇ ਨੇ, ਇਹ ਚਾਰ ਦਿਨ ਤੁਸੀਂ ਯਾਦ ਰੱਖ ਲਓ। ਰਾਜਸਥਾਨ ਦੇ ਰਤਨਪੁਰਾ ਬਾਰਡਰ ਦੇ ਉੱਤੇ ਗਿਆਰਾਂ ਫਰਵਰੀ ਨੂੰ, ਬਾਰਾਂ ਫਰਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ, ਤੇਰਾਂ ਫਰਵਰੀ ਨੂੰ ਸ਼ੰਭੂ ਬਾਰਡਰ ਦੇ ਉੱਤੇ ਵੱਡਾ ਇਕੱਠ ਤੇ ਚੌਦਾਂ ਫਰਵਰੀ ਨੂੰ ਕਿਸਾਨਾਂ ਦੀ ਮੀਟਿੰਗ, ਜਿਸ ਮੀਟਿੰਗ ਦੇ ਉੱਤੇ ਸਭ ਦੀਆਂ ਨਜ਼ਰਾਂ ਰਹਿਣਗੀਆਂ। ਤਾਂ ਤੇਰਾਂ ਫਰਵਰੀ ਤੋਂ ਕਿਸਾਨੀ ਅੰਦੋਲਨ ਚੱਲ ਰਿਹਾ ਤੇਰਾਂ ਮੰਗਾਂ ਨੂੰ ਲੈ ਕੇ। ਹੁਣ ਤੇਰਾਂ ਫਰਵਰੀ ਨੂੰ ਸ਼ੰਭੂ ਬਾਰਡਰ ਤੇ ਇਕੱਠ, ਬਾਰਾਂ ਫਰਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ ਇਕੱਠ। ਤਾਂ ਆਖਰ ਕਿੰਨਾ ਕੁ ਵੱਡਾ ਇਕੱਠ ਹੁੰਦਾ ਇਸ ਇਕੱਠ ਦਾ, ਜੋ ਚੌਦਾਂ ਤਰੀਕ ਨੂੰ ਮੀਟਿੰਗ ਹੋਣ ਜਾ ਰਹੀ ਆ, ਉਸ ਮੀਟਿੰਗ ਦੇ ਵਿੱਚ ਕੀ ਇਹਨਾਂ ਨੂੰ ਫਾਇਦਾ ਮਿਲੇਗਾ, ਇਹ ਦੇਖਣ ਵਾਲੀ ਗੱਲ ਰਹੇਗੀ।